ਮੇਰੇ ਗਾਣਿਆਂ ਦੇ ਆਡੀਓ ਦੇ ਉੱਪਰ ਜਿਹੜੇ ਉੱਥੋਂ ਦੇ ਲੋਕਾਂ ਨੇ ਪਾਏ ਆ, ਉਹਦੇ ਉੱਪਰ 5-5 ਮਿਲੀਅਨ ਵਿਊ ਨੇ। ਕਦੇ ਨਾ ਕਦੇ ਤਾਂ ਸਾਡੀ ਯਾਦ ਆਊਗੀ, ਅੱਜ ਨਹੀਂ ਤਾਂ ਥੋੜ੍ਹੇ ਚਿਰਾਂ ਬਾਅਦ ਆਊਗੀ। ਉਦੋਂ ਤੱਕ ਤੈਥੋਂ, ਉਦੋਂ ਤੱਕ ਤੈਥੋਂ ਬੜੀ ਦੂਰ ਚਲੇ ਜਾਵਾਂਗੇ, ਹੋ ਕੇ ਤੇਰੇ ਸ਼ਹਿਰੋਂ ਮਸ਼ਹੂਰ ਚਲੇ ਜਾਵਾਂਗੇ। ਬਹੁਤ ਸਾਰੇ ਲੋਕਾਂ ਨੂੰ ਇਹ ਪਤਾ ਹੀ ਨਹੀਂ ਗਾ ਵੀ ਇਹ ਗਾਣਾ ਗਾਇਆ ਕਿਹਨੇ ਆ। ਉੱਥੋਂ ਦੇ ਜਿਹੜੇ ਸੀਰੀਅਲ ਫੇਮਸ ਨੇ, ਜਿਹੜੇ ਟੀਵੀ ਦੇ, ਉਹਨਾਂ ਦੇ ਵਿੱਚ ਮੇਰਾ ਉਹ ਗਾਣਾ ਚੱਲਦਾ। ਮੈਂ ਇੱਕ ਹਿੰਦੀ ਫਿਲਮ ਵਾਸਤੇ ਵੀ ਗਾ ਕੇ ਆਇਆ, ਉਹ ਵੀ ਥੋੜ੍ਹੇ ਦਿਨਾਂ ਤੱਕ, ਮੈਨੂੰ ਲੱਗਦਾ ਵਾ ਕਿ ਮਾਰਚ ਜਾਂ ਅਪ੍ਰੈਲ ਤੱਕ ਜਿਹੜਾ ਉਹ ਵੀ ਰਿਲੀਜ਼ ਹੋਵੇਗੀ ਜੀ। ਬੇਸ਼ੱਕ ਉਹ ਟੇਪਾਂ ਦਾ ਦੌਰ ਸੀ, ਗਾਣੇ ਸਾਰੇ ਭਾਵੇਂ ਕਿਸੇ ਵੀ ਸਿੰਗਰ ਦੇ ਸਨ, ਸਾਡੇ ਅਜੇ ਤੱਕ ਤੁਸੀਂ ਦੇਖੋ ਪੁਰਾਣੇ ਗਾਣੇ ਜਿੰਨੇ ਸਿੰਗਰਾਂ ਦੇ ਵੀ ਆ, ਸਾਡੇ ਦਿਲ 'ਤੇ ਲਿਖੇ ਆ ਗਾਣੇ ਸਾਰੇ, ਉਹ ਭੁੱਲਦੇ ਹੀ ਨਹੀਂ ਗਾਣੇ ਉਹ। ਹੁਣ ਗਾਣੇ ਬਹੁਤ ਮਹਿੰਗੇ ਬਣਦੇ ਆ, ਉਦੋਂ ਇੱਦਾਂ ਹੀ ਬਾਹਰ ਸ਼ੂਟ ਕਰ ਲੈਂਦੇ ਸੀ ਗਾਣੇ, ਕੋਈ ਬਾਹਰ ਮਤਲਬ ਜ਼ਿਆਦਾ ਖਰਚਾ ਨਹੀਂ ਹੁੰਦਾ। ਹੁਣ 30-30, 35-35 ਲੱਖ ਰੁਪਈਆ ਵੀਡੀਓਜ਼ ਦੇ ਉੱਪਰ ਲਾਈ ਜਾਂਦੇ ਆ।
Anti Narcotics Task Force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੇ ਹੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਤੁਸੀਂ ਦੇਖ ਰਹੇ ਹੋ unmute ਚੈਨਲ। ਅੱਜ ਤੁਹਾਨੂੰ ਐਸੇ ਸਿੰਗਰ ਦੇ ਨਾਲ ਮਿਲਾਉਣ ਲੱਗੇ ਹਾਂ ਜਿਹੜੇ ਦੇਸ਼ 'ਚ ਨਹੀਂ, ਵਿਦੇਸ਼ਾਂ 'ਚ ਹੀ ਵੀ ਉਹਨਾਂ ਨੇ ਆਪਣਾ ਨਾਮ ਕਮਾਇਆ ਔਰ ਬਟਾਲੇ ਦਾ ਨਾਂ ਰੋਸ਼ਨ ਕੀਤਾ ਹੈ। ਬਟਾਲੇ ਦਾ ਨਹੀਂ, ਪੂਰੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਉਹਨਾਂ ਨੇ ਆਪਣੇ ਗੀਤਾਂ ਦੇ ਵਿੱਚ। ਔਰ ਉਹਨਾਂ ਦੇ ਗੀਤ ਜਿਹੜੇ ਬਹੁਤ ਜ਼ਿਆਦਾ ਫੇਮਸ ਵੀ ਹੋਏ ਔਰ ਬਾਹਰਲੇ ਮੁਲਕਾਂ 'ਚ ਜਾ ਕੇ ਗਾਣੇ ਵੀ ਗਾਏ ਆ। ਕੁਛ ਹੋਰ ਫਿਲਮਾਂ 'ਚ ਵੀ, ਜਿਸ ਤਰ੍ਹਾਂ ਪੰਜਾਬੀ ਫਿਲਮਾਂ ਆ ਰਹੀਆਂ, ਉਹਨਾਂ ਦੇ ਵਿੱਚ ਗਾਣੇ ਵੀ ਗਾਏ ਆ। ਉਹ ਗਾਇਕਾਰ ਜੇ Jind Kahlon, ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤਾਂ ਸਭ ਤੋਂ ਪਹਿਲਾਂ unmute ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਮੇਰਾ ਨਾਂ Jind Kahlon ਆ ਜੀ ਅਤੇ ਮੈਂ ਕੋਸ਼ਿਸ਼ ਕਰਦਾ ਜੀ ਪੰਜਾਬੀ ਮਾਂ ਬੋਲੀ ਦੀ ਜਿੰਨੇ ਕੁ ਜੋਗਾ ਹੈ ਸੇਵਾ ਕਰਾਂ ਜੀ।
ਸਰ, ਸ਼ੁਰੂਆਤ ਜਿਹੜੀ ਗਾਇਕ ਦੀ ਕਿੱਥੋਂ ਕੀਤੀ ਤੁਸੀਂ ਸ਼ੁਰੂ?
ਮਲਕ ਸਾਹਿਬ, ਸ਼ੁਰੂਆਤ ਕਾਲਜ ਟਾਈਮ ਪੜ੍ਹਦਿਆਂ ਹੀ, ਤੁਹਾਨੂੰ ਪਤਾ ਹੈ ਜਦੋਂ ਉਹ ਉਮਰ ਹੁੰਦੀ ਹੈ ਭੰਗੜੇ ਦੇ ਨਾਲ ਬੋਲੀਆਂ ਪਾਉਣੀਆਂ, ਯਾਰਾਂ ਦੋਸਤਾਂ ਦੇ ਵਿੱਚ ਗਾਉਣਾ।
ਉੱਥੋਂ ਤੁਰਿਆ ਤੁਰਿਆ ਕੰਮ ਜਿਹੜਾ ਵਾ, ਸੁਰਿੰਦਰ ਬਚਨ ਮਿਊਜ਼ਿਕ ਡਾਇਰੈਕਟਰ ਸਨ, ਉਹਨਾਂ ਨਾਲ ਮੁਲਾਕਾਤ ਹੋਈ, ਕੋਈ ਸਬੱਬ ਬਣਿਆ। ਉਹਨਾਂ ਨੇ ਮੈਨੂੰ ਗਾਉਂਦਿਆਂ ਸੁਣਿਆ ਅਤੇ ਉਹ ਕਹਿੰਦੇ ਕਿ ਟੇਪ ਕਰਨੀ ਆ। ਉਹਨਾਂ ਦੇ ਉਦੋਂ ਟੇਪਾਂ ਚੱਲਦੀਆਂ ਸਨ, ਅੱਠ ਅੱਠ ਗਾਣੇ ਹੁੰਦੇ ਸੀ ਟੇਪਾਂ 'ਚ, ਏ ਅਤੇ ਬੀ ਸਾਈਡ ਵਾਲੇ। ਜਿਹੜੀ ਨਵੀਂ ਜਨਰੇਸ਼ਨ ਆ, ਸ਼ਾਇਦ ਉਹਨਾਂ 'ਚੋਂ ਤਾਂ ਬਹੁਤ ਘੱਟ ਲੋਕਾਂ ਨੂੰ ਇਹ ਪਤਾ ਹੋਊ। ਫਿਰ ਮੌਕਾ ਬਣਿਆ ਜੀ, ਸਬੱਬ ਬਣਿਆ, ਪਹਿਲੀ ਟੇਪ ਮੇਰੀ ਆਈ ਦੂਰੋਂ ਬੜੀ ਦੂਰੋਂ। ਹਾਂਜੀ।
ਸਰ, ਇਹ ਤੋਂ ਸ਼ੁਰੂਆਤ ਹੋ ਗਈ। ਸ਼ੁਰੂਆਤ ਤੋਂ ਬਾਅਦ ਪਤਾ ਲੱਗਾ ਵੀ ਤੁਸੀਂ ਨਾਮ ਬਹੁਤ ਕਮਾਇਆ, ਜਿਸ ਤਰ੍ਹਾਂ ਦੇਸ਼ਾਂ 'ਚ ਵਿਦੇਸ਼ਾਂ 'ਚ ਵੀ ਤੁਹਾਡੇ ਗਾਣੇ ਜਿਹੜੇ ਗਾਏ ਗਏ।
ਅਤੇ ਬੜੀ ਹੈਰਾਨਗੀ ਦੀ ਗੱਲ ਮੈਂ ਤੁਹਾਨੂੰ ਮਲਕ ਸਾਹਿਬ ਦੱਸਦਾ ਵਾਂ ਕਿ ਮਤਲਬ ਮੇਰੇ ਗਾਣਿਆਂ ਦੇ ਆਡੀਓ ਦੇ ਉੱਪਰ ਜਿਹੜੇ ਉੱਥੋਂ ਦੇ ਲੋਕਾਂ ਨੇ ਪਾਏ ਆ, ਉਹਦੇ ਉੱਪਰ 5-5 ਮਿਲੀਅਨ ਵਿਊ ਨੇ। ਪਰ ਗੱਲ ਇਹ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਪਤਾ ਹੀ ਨਹੀਂ ਗਾ ਵੀ ਇਹ ਗਾਣਾ ਗਾਇਆ ਕਿਹਨੇ ਆ। ਉੱਥੋਂ ਦੇ ਜਿਹੜੇ ਸੀਰੀਅਲ ਫੇਮਸ ਨੇ, ਜਿਹੜੇ ਟੀਵੀ ਦੇ, ਉਹਨਾਂ ਦੇ ਵਿੱਚ ਮੇਰਾ ਉਹ ਗਾਣਾ ਚੱਲਦਾ। ਪਰ ਮੈਂ ਕਹਿ ਸਕਦਾ ਕਿ ਜਾਂ ਤਰਾਸਦੀ ਹੈ ਜਾਂ ਮੈਂ ਕੁਛ ਇਹ ਗੱਲ ਨੂੰ ਕਨਵੇ ਕਰਨ ਦੇ ਵਿੱਚ ਥੋੜ੍ਹਾ ਜਿਹਾ ਅਸਫਲ ਰਿਹਾ ਕਿ ਲੋਕਾਂ ਨੂੰ ਪਤਾ ਨਹੀਂ ਲੱਗਾ ਵੀ ਉਹ ਗਾਣਾ ਮੇਰਾ। ਹੁਣ
ਉਹ ਗਾਣੇ ਦੇ ਬੋਲ ਦੋ ਸੁਣਾਓਗੇ ਸਾਡੇ?
<laughs> ਜ਼ਰੂਰ ਜੀ, ਜ਼ਰੂਰ। ਉਹ ਗਾਣਾ ਸੀ, ਕਦੇ ਨਾ ਕਦੇ ਤਾਂ ਸਾਡੀ ਯਾਦ ਆਊਗੀ, ਅੱਜ ਨਹੀਂ ਤਾਂ ਥੋੜ੍ਹੇ ਚਿਰਾਂ ਬਾਅਦ ਆਊਗੀ, ਉਦੋਂ ਤੱਕ ਤੈਥੋਂ ਆ, ਉਦੋਂ ਤੱਕ ਤੈਥੋਂ ਬੜੀ ਦੂਰ ਚਲੇ ਜਾਵਾਂਗੇ, ਹੋ ਕੇ ਤੇਰੇ ਸ਼ਹਿਰੋਂ ਮਸ਼ਹੂਰ ਚਲੇ ਜਾਵਾਂਗੇ, ਹੋ ਕੇ ਤੇਰੇ ਸ਼ਹਿਰੋਂ ਮਸ਼ਹੂਰ ਚਲੇ ਜਾਵਾਂਗੇ।
ਇਹ ਜਿਹੜਾ ਤੁਹਾਡਾ ਗਾਣਾ ਵਾ ਵਿਦੇਸ਼ਾਂ 'ਚ ਵੀ ਮਸ਼ਹੂਰ ਹੋਇਆ ਬਹੁਤ ਜ਼ਿਆਦਾ।
ਹਾਂਜੀ ਜੀ ਜੀ ਜੀ।
ਪਤਾ ਲੱਗਾ ਕਿਸੇ ਫਿਲਮ 'ਚ ਵੀ ਤੁਸੀਂ ਪੰਜਾਬੀ ਫਿਲਮਾਂ ਦੇ ਵਿੱਚ ਗਾਏ।
ਹਾਂਜੀ, ਪੰਜਾਬੀ ਮੈਂ ਕੱਚੇ ਧਾਗੇ ਮੂਵੀਜ਼ ਉਹਦੇ ਵਿੱਚ ਗਾਇਆ ਜੀ, ਕਾਲਾ ਮੂਵੀ ਆ ਰਹੀ ਉਹਦੇ ਵਿੱਚ ਗਾਇਆ। ਅਤੇ ਬੜੀ ਕਿਰਪਾ ਵਾ ਪਰਮਾਤਮਾ ਦੀ, ਮੈਂ ਇੱਕ ਹਿੰਦੀ ਫਿਲਮ ਵਾਸਤੇ ਵੀ ਗਾ ਕੇ ਆਇਆ। ਉਹ ਵੀ ਥੋੜ੍ਹੇ ਦਿਨਾਂ ਤੱਕ, ਮੈਨੂੰ ਲੱਗਦਾ ਵਾ ਕਿ ਮਾਰਚ ਜਾਂ ਅਪ੍ਰੈਲ ਤੱਕ ਜਿਹੜਾ ਉਹ ਵੀ ਰਿਲੀਜ਼ ਹੋਵੇਗੀ ਜੀ।
ਕਾਹਲੋਂ ਸਾਹਿਬ, ਜਦੋਂ ਤੁਸੀਂ ਗਾਣਾ ਸ਼ੁਰੂ ਕੀਤਾ, ਉਹ ਇੱਕ ਰੀਲਾਂ ਸੀ, ਟੇਪਾਂ ਚੱਲਦੀਆਂ ਹੁੰਦੀਆਂ ਸੀ, ਪਰ ਹੁਣ ਇੱਕ YouTube ਆ।
ਜੀ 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 ਜੀ।
ਕਿਸ ਤਰ੍ਹਾਂ ਅੰਤਰ ਮੰਨਦੇ ਹੋ ਉਦੋਂ ਨੂੰ ਲੈ ਕੇ ਤੇ ਹੁਣ ਨੂੰ ਗਾਇਕੀ ਨੂੰ ਲੈ ਕੇ?
ਇਹ ਤੁਹਾਡਾ ਸਵਾਲ ਬਹੁਤ ਵਧੀਆ ਜੀ ਮਲਕ ਸਾਹਿਬ। ਹੁਣ ਤੇ ਕਹਿ ਸਕਦੇ ਹਾਂ ਕਿ ਬੜਾ ਫਾਸਟ ਫਾਰਵਰਡ ਯੁੱਗ ਆ ਗਿਆ ਜੀ। ਤੁਸੀਂ ਦੇਖੋ, ਮੇਰਾ ਖਿਆਲ YouTube ਦੇ ਉੱਤੇ ਹਜ਼ਾਰਾਂ ਗਾਣੇ ਰਿਲੀਜ਼ ਹੁੰਦੇ ਆ ਰੋਜ਼, ਸੈਂਕੜੇ ਨਹੀਂ, ਪਰ ਉਹਨਾਂ ਦੀ ਉਮਰ ਵੇਖੋ ਕਿੰਨੀ ਕੁ ਆ। ਇੱਕ ਦੋ ਦਿਨ ਤੋਂ ਬਾਅਦ ਕਿਸੇ ਗਾਣੇ ਦੀ ਉਮਰ ਨਹੀਂ ਰਹਿੰਦੀ। ਬੇਸ਼ੱਕ ਉਹ ਟੇਪਾਂ ਦਾ ਦੌਰ ਸੀ, ਗਾਣੇ ਸਾਰੇ ਭਾਵੇਂ ਕਿਸੇ ਵੀ ਸਿੰਗਰ ਦੇ ਸਨ, ਸਾਡੇ ਅਜੇ ਤੱਕ ਤੁਸੀਂ ਦੇਖੋ ਪੁਰਾਣੇ ਗਾਣੇ ਜਿੰਨੇ ਸਿੰਗਰਾਂ ਦੇ ਵੀ ਆ, ਸਾਡੇ ਦਿਲ 'ਤੇ ਲਿਖੇ ਆ ਗਾਣੇ ਸਾਰੇ, ਉਹ ਭੁੱਲਦੇ ਹੀ ਨਹੀਂ ਗਾਣੇ ਉਹ। ਬਦਲਾਅ ਬੜਾ ਆ ਗਿਆ, ਟੈਕਨੋਲੋਜੀ ਬਹੁਤ ਆ ਗਈ ਆ, ਗਾਣਿਆਂ ਦਾ ਲੈਵਲ ਬਹੁਤ ਉੱਚਾ ਹੋ ਗਿਆ, ਮਿਊਜ਼ਿਕ ਬਹੁਤ ਜ਼ਿਆਦਾ ਵਧੀਆ ਹੋ ਗਿਆ, ਜਿਹੜੀ ਵੀਡੀਓਗ੍ਰਾਫੀ ਆ ਉਹਦੇ ਵਿੱਚ ਬਹੁਤ ਹੀ ਮਤਲਬ ਕਹਿ ਸਕਦੇ ਹਾਂ ਕਿ ਇੱਕ ਬਹੁਤ ਵੱਡਾ ਜਿਹੜਾ ਉਹ ਫਰਕ ਆ ਗਿਆ ਟੈਕਨੋਲੋਜੀ ਦੇ ਨਾਲ, ਤੇ ਹੁਣ ਗਾਣੇ ਬਹੁਤ ਮਹਿੰਗੇ ਬਣਦੇ ਆ। ਉਦੋਂ ਇੱਦਾਂ ਹੀ ਬਾਹਰ ਸ਼ੂਟ ਕਰ ਲੈਂਦੇ ਸੀ ਗਾਣੇ, ਕੋਈ ਬਾਹਰ ਮਤਲਬ ਜ਼ਿਆਦਾ ਖਰਚਾ ਨਹੀਂ ਹੁੰਦਾ। ਹੁਣ 30-30, 35-35 ਲੱਖ ਰੁਪਈਆ ਵੀਡੀਓਜ਼ ਦੇ ਉੱਪਰ ਲਾਈ ਜਾਂਦੇ ਆ, ਤੇ ਫਰਕ ਤੇ ਆ ਨਾ ਜੀ।
ਪਰ ਉਹ ਜਿਹੜੇ ਗਾਣੇ ਹੁਣ ਵੀ ਰਿਪੀਟ ਦੁਬਾਰਾ ਹੋਣ ਤੇ ਬਹੁਤ ਜ਼ਿਆਦਾ ਮਿਲੀਅਨ 'ਚ ਚੱਲ ਜਾਂਦੇ ਆ।
ਜੀ ਬਿਲਕੁਲ, ਬਿਲਕੁਲ। ਕਈ ਦੇਖੋ ਤੁਸੀਂ ਵੀ ਬਹੁਤ ਸਾਰੇ ਆਰਟਿਸਟ ਇਹੀ ਆ ਜਿਹੜੇ ਪੁਰਾਣੇ ਗਾਣੇ ਗਾ ਕੇ ਤੇ ਉਹਨਾਂ ਗਾਣਿਆਂ ਨੂੰ ਫੇਰ ਦੁਬਾਰਾ ਜਿਹੜਾ ਉਹ ਕਰ ਰਹੇ ਨੇ, ਰਿਲੀਜ਼ ਕਰ ਰਹੇ ਨੇ, ਤੇ ਉਹਨਾਂ ਨੂੰ ਵਧੀਆ ਜਿਹੜਾ ਵਾ ਉਹ ਰਿਜ਼ਲਟ ਵੀ ਮਿਲ ਰਿਹਾ ਜੀ।
Jind Kahlon ਕਿਹੜੇ ਗਾਇਕਾਂ ਨੂੰ ਪਸੰਦ ਕਰਦੇ ਆ?
ਮੈਂ ਪਰਸਨਲੀ ਤੇ ਵੇਖੋ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਬਹੁਤ ਸੁਣਿਆ, ਕਿਸ਼ੋਰ ਕੁਮਾਰ ਹੋਣਾਂ ਦਾ ਮੈਂ ਬਹੁਤ ਵੱਡਾ ਫੈਨ ਆ, ਮਾਣਕ ਸਾਹਿਬ ਨੇ, ਮਤਲਬ ਇੱਦਾਂ ਜਿੰਨੇ ਵੀ ਪੁਰਾਣੇ ਸਿੰਗਰ ਸੀ, ਪਰ ਸਭ ਤੋਂ ਵੱਧ ਮੈਂ ਨੁਸਰਤ ਫਤਿਹ ਅਲੀ ਖਾਨ ਸਾਹਿਬ ਤੇ ਕਿਸ਼ੋਰ ਕੁਮਾਰ ਹੋਣਾਂ ਨੂੰ ਜ਼ਿਆਦਾ ਸੁਣਿਆ। ਇਹਨਾਂ ਦਾ ਇੰਪੈਕਟ ਮੇਰੀ ਗਾਇਕੀ ਦੇ ਉੱਪਰ ਬਹੁਤ ਜ਼ਿਆਦਾ।
ਇਹਨਾਂ ਦਾ ਕੋਈ ਗੀਤ ਸੁਣਾ ਸਕਦੇ ਤੁਸੀਂ? ਨੁਸਰਤ ਸਾਹਿਬ ਦਾ ਕੋਈ ਗੀਤ ਸੁਣਾ ਦਿਓ।
ਨੁਸਰਤ ਸਾਹਿਬ ਦਾ ਇੱਕ ਗਾਣਾ ਸੀ ਜੀ, ਮੈਂ ਅਕਸਰ ਉਹ ਕਾਲਜ ਟਾਈਮ ਤੇ ਵੀ ਬੋਲਦਾ ਹੁੰਦਾ ਸੀ। ਗਾਣੇ ਦੇ ਅੰਤਰੇ ਆ, ਮੈਂ ਤੁਹਾਨੂੰ ਸੁਣਾਉਣਾ ਜੀ ਉਹ। ਬੇਕਦਰੇ ਨਾਲ ਪ੍ਰੀਤਾਂ ਲਾ ਕੇ ਇਹੋ ਕੁਝ ਸੀ ਹੋਣਾ, ਸੁੰਜੀਆਂ ਰਾਹਵਾਂ ਤੱਕਦਿਆਂ ਰਹਿਣਾ ਤੇ ਕੱਲਿਆਂ ਬਹਿ ਬਹਿ ਰੋਣਾ। ਖੁਦਾ ਦੁਸ਼ਮਣ ਕਿਸੇ ਨੂੰ ਵੀ ਹਿਜਰ ਦਾ ਰੋਗ ਨਾ ਲਾਵੇਂ। ਜ਼ਮਾਨਾ ਮਾਰਦਾ ਤਾਨੇ, ਜੁਦਾਈ ਜਾਨ ਪਈ ਖਾਵੇ, ਵੇ ਸਾਨੂੰ ਇੱਕ ਪਲ ਚੈਨ ਨਾ ਆਵੇ।
ਇਹ ਸੁਣਿਆ ਤੁਸੀਂ Jind Kahlon ਨੂੰ, ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਹਾਂ ਹੋਰ ਵੀ, ਵੀ ਇਹਨਾਂ ਦੇ ਜਿਹੜੇ ਆ ਜਿਸ ਤਰ੍ਹਾਂ ਅੱਜ ਕੱਲ੍ਹ ਦੀ ਗਾਇਕੀ ਆ, ਇਹ ਕਿੱਦਾਂ ਵੇਖਦੇ ਉਹਨੂੰ? ਹਾਂਜੀ ਸਰ, ਜਿਹੜੀ ਅੱਜ ਕੱਲ੍ਹ ਦੀ ਗਾਇਕੀ ਆ।
ਗਾਇਕੀ ਵੇਖੋ ਅੱਜ ਕੱਲ੍ਹ ਦੀ ਸਾਰੀ ਚੰਗੀ ਆ ਜੀ, ਨਵੇਂ ਮੁੰਡੇ ਬਹੁਤ ਵਧੀਆ ਕੰਮ ਕਰ ਰਹੇ ਨੇ, ਸਾਰੇ ਆਪਣੀ ਆਪਣੀ ਜਗ੍ਹਾ ਤੇ ਸਭ ਬਹੁਤ ਵਧੀਆ ਪਰਫੋਰਮ ਕਰ ਰਹੇ ਨੇ। ਆਰਟਿਸਟ ਸਾਰੇ ਵਧੀਆ ਨੇ ਜੀ, ਸਾਰੇ ਬਹੁਤ ਸੋਹਣਾ ਗਾ ਰਹੇ ਨੇ ਇਸ ਵੇਲੇ।
Jind Kahlon ਨੇ ਬਟਾਲੇ ਦਾ ਨਾਮ ਰੋਸ਼ਨ ਕੀਤਾ ਦੇਸ਼ਾਂ 'ਚ ਵਿਦੇਸ਼ਾਂ 'ਚ ਜਾ ਕੇ, ਕੀ ਲੱਗਦਾ, ਕੀ ਸੀ ਸੋਚ ਉਹਦੇ ਵਿੱਚ?
ਵੇਖੋ, ਮੇਰਾ ਫਰਜ਼ ਮਲਕ ਸਾਹਿਬ ਸੀ ਮਿਹਨਤ ਕਰਨ ਦਾ, ਮੈਂ ਮਿਹਨਤ ਕਰਦਾ ਰਿਹਾ, ਹੁਣ ਵੀ ਕਰ ਰਿਹਾ, ਅੱਗੇ ਵੀ ਕਰਦਾ ਰਵਾਂਗਾ, ਪਰਮਾਤਮਾ ਨੇ ਜਿੰਨਾ ਮੈਨੂੰ ਬਲ ਬਖਸ਼ਿਆ। ਪਰ ਬਟਾਲੇ ਤੋਂ ਥੋੜ੍ਹਾ ਜਿਹਾ ਨਾ ਮੇਰੇ ਮਨ ਦੇ, ਬਟਾਲੇ ਨੇ ਬਹੁਤ ਕੁਝ ਦਿੱਤਾ ਲੋਕਾਂ ਨੂੰ। ਮੈਂ ਵੀ ਕੋਸ਼ਿਸ਼ ਕੀਤੀ ਹੈ, ਮੈਂ ਇਹ ਨਹੀਂ ਕਹਿੰਦਾ ਮੈਂ ਕੋਈ ਬਹੁਤ ਵੱਡੀ ਛਾਲ ਮਾਰਤੀ। ਬਾਹਰੋਂ ਬੜਾ ਪਿਆਰ ਮਿਲਦਾ, ਬਾਹਰਲੇ ਲੋਕ ਬਹੁਤ ਅੱਖਾਂ 'ਤੇ ਬਿਠਾਉਂਦੇ ਆ, ਪਰ ਇਹ ਜਿਹੜਾ ਸਾਡਾ ਬਟਾਲਾ ਨਾ, ਇਹ ਵੀ ਗਲ ਲਾਉਣਗੇ। ਪਰ ਮੈਂ ਪਿਆਰ ਸਾਰਿਆਂ ਨੂੰ ਕਰਦਾ ਬਟਾਲੇ ਵਾਲਿਆਂ ਨੂੰ ਜੀ।
ਪਰਿਵਾਰ ਨੇ ਬਹੁਤ ਸਾਥ ਦਿੱਤਾ ਜੀ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਪਰਿਵਾਰ ਦਾ। ਮੇਰੇ ਪਿਤਾ ਜੀ, ਮਾਤਾ ਜੀ ਤਾਂ ਚਲੋ ਇਸ ਦੁਨੀਆ ਤੋਂ ਚਲੇ ਗਏ ਨੇ, ਉਹਨਾਂ ਨੇ ਬਹੁਤ ਸਾਥ ਦਿੱਤਾ, ਕਿਸੇ ਨੇ ਮੈਨੂੰ ਮਨ੍ਹਾ ਨਹੀਂ ਕੀਤਾ। ਮੇਰੇ ਭਰਾ ਦੋਵੇਂ, ਭੈਣ, ਮੇਰੀ ਘਰ ਵਾਲੀ, ਘਰ ਵਾਲੀ ਨੇ ਤਾਂ ਮੇਰਾ ਬਹੁਤ ਸਾਥ ਦਿੱਤਾ, ਕਿਉਂਕਿ ਤੁਹਾਡੀ ਬੈਟਰ ਹਾਫ ਜਿਹੜੀ ਆ, ਜੇ ਉਹ ਤੁਹਾਡੀ ਰੂਹ ਵਾਲੀ ਹੋਏ ਨਾ, ਕਿਆ ਬਾਤ ਹੈ, ਜ਼ਿੰਦਗੀ ਜੀਣ ਦਾ ਮਜ਼ਾ ਆ ਜਾਂਦਾ। ਅਤੇ ਅੱਗੇ ਪਰਮਾਤਮਾ ਨੇ ਮੈਨੂੰ ਬਹੁਤ, ਕਹਿ ਸਕਦੇ ਹੋ ਕਿ ਇੱਕ ਕਾਬਲ ਬੱਚਾ, ਮੇਰੀ ਬੇਟੀ ਅਜੇ 13-14 ਸਾਲ ਦੀ ਆ, ਪਰ ਬਹੁਤ ਵਧੀਆ। ਉਹ ਮੈਨੂੰ ਬੜਾ ਦੱਸਦੀ ਆ, ਪਾਪਾ ਤੁਸੀਂ ਇੱਦਾਂ ਦੇ ਗਾਣੇ ਜਿਹੜੇ ਨਾ ਇੱਦਾਂ ਕਰਕੇ ਇੱਦਾਂ ਕਰਿਆ ਕਰੋ, ਫਲਾਣ ਇੱਦਾਂ ਕਰ। ਨਵੀਂ ਜਨਰੇਸ਼ਨ ਆ ਨਾ, ਪਰ ਮੈਨੂੰ ਹੁਣ ਖੁਸ਼ੀ ਹੁੰਦੀ ਆ ਕਿ ਉਹ ਉਸ ਨੂੰ ਗੰਭੀਰਤਾ ਪਤਾ ਲੱਗਣੀ ਸ਼ੁਰੂ ਹੋ ਗਈ ਆ, ਅਲਫਾਜ਼ਾਂ ਦਾ ਪਤਾ ਲੱਗਣਾ ਸ਼ੁਰੂ ਹੋ ਗਿਆ, ਗਾਇਕੀ ਕੀ ਹੁੰਦੀ ਆ। ਅੱਛਾ, ਉਹਦਾ ਗਾਇਕੀ ਵੱਲ ਆਉਣ ਦਾ ਕੋਈ ਮੂਡ ਨਹੀਂ, ਮਤਲਬ ਉਹਦਾ ਪੜ੍ਹਾਈ ਨਾਲ ਹੀ ਆ, ਪਰ ਉਹਦੇ ਸੁਝਾਅ ਮੇਰੇ ਵਾਸਤੇ ਬੜੇ ਕੀਮਤੀ ਹੁੰਦੇ ਆ।
ਇੱਕ ਧੀਆਂ ਦਾ ਵੀ ਗੀਤ ਗਾਇਆ ਤੁਸੀਂ ਕੋਈ?
ਹਾਂਜੀ, ਧੀਆਂ ਦੇ ਤਾਂ ਮੈਂ ਬਹੁਤ ਸਾਰੇ ਗਾਣੇ ਗਾਏ ਆ ਜੀ। ਅਤੇ ਇੱਕ ਉਹ ਤੇਰੇ ਪਿੰਡ ਗਈ ਸਾਂ ਵੀਰਾ ਵੇ ਫਿਰਨੀ ਤੋਂ ਰੋ ਕੇ ਮੁੜ ਆਈ ਹਾਂ, ਕੋਈ ਗੱਲ ਨਹੀਂ। ਇਸ ਤੋਂ ਬਾਅਦ ਮੈਂ ਕੁੜੀਆਂ ਨਾਲ ਤਾਂ ਕਰਕੇ ਇਹ ਵੀ ਗਾਣਾ ਮੈਂ ਬੋਲਿਆ। ਇੱਕ ਗੱਲ ਮੈਨੂੰ ਬੜੀ ਦੇਰ ਦੀ ਸਤਾਉਂਦੀ ਆ, ਦਿਲ ਤੇ ਦਿਮਾਗ ਉੱਤੇ ਬੋਝ ਬੜਾ ਪਾਉਂਦੀ ਆ। ਖੌਰੇ ਮਾਪੇ ਕਦੋਂ ਰੱਖਣਗੇ ਕੁੜੀਆਂ ਨੂੰ ਪਲਕਾਂ ਦੀ ਛਾਂ ਕਰਕੇ, ਜਿਹੜਾ ਉੱਠਦਾ ਝਿੜਕ ਦਿੰਦਾ ਬਾਬੁਲਾ, ਮੈਂ ਕੁੜੀਆਂ ਨਾ ਤਾਂ ਕਰਕੇ। ਜਿਹੜਾ ਉੱਠਦਾ ਝਿੜਕ ਦਿੰਦਾ ਬਾਬੁਲਾ, ਮੈਂ ਕੁੜੀਆਂ ਨਾ ਤਾਂ ਕਰਕੇ। ਹਾਂਜੀ।
ਇਹ ਸੁਣਿਆ ਤੁਸੀਂ Jind Kahlon ਨੂੰ, ਉਹਨਾਂ ਨੇ ਜਿਹੜੇ ਗੀਤ ਗਾਏ ਆ, ਗੀਤ ਵੀ ਬਹੁਤ ਸੋਹਣੇ ਔਰ ਬਟਾਲੇ ਦਾ ਕੀ ਪੂਰੇ ਪੰਜਾਬ ਦਾ ਨਾਂ ਰੋਸ਼ਨ ਜਿਹੜਾ ਦੇਸ਼ਾਂ ਵਿਦੇਸ਼ਾਂ 'ਚ ਵੀ ਕੀਤਾ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.